ਦੀ ਹਜ਼ੂਰੀ ਵਿੱਚ ਬੈਠੇ ਹਾਂ, ਇਹ ਸਤਿਗੁਰੂ ਜੀ ਸਾਡੇ ਦਿਲਾਂ ਦੀਆਂ ਜਾਣਦੇ ਨੇ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਕੋਈ ਬੇਸ਼ੱਕ ਖੂਬਸੂਰਤ ਧਾਰਮਿਕ ਲਿਬਾਸ ਪਾ ਕੇ, ਧਾਰਮਿਕ ਚਿੰਨ੍ਹ ਪਾ ਕੇ ਸਤਿਗੁਰਾਂ ਦੇ ਅੱਗੇ ਖੜਾ ਹੋ ਜਾਵੇ, ਦੁਨੀਆ ਨੂੰ ਜ਼ਰੂਰ ਭੁਲੇਖਾ ਪੈ ਜਾਂਦਾ ਵੀ ਇਹਦੇ ਵਰਗਾ ਕੋਈ ਰੱਬ ਨਾਲ ਜੁੜਿਆ ਬੰਦਾ ਨਹੀਂ ਹੋ ਸਕਦਾ। ਪਰ ਸਤਿਗੁਰੂ ਜੀ ਕਹਿੰਦੇ, ਮੈਨੂੰ ਪਤਾ ਹੈ ਵੀ ਤੂੰ ਅਜੇ ਲੜਦਾ ਹੈ, ਤੂੰ ਅਜੇ ਝਗੜਦਾ ਹੈ, ਤੂੰ ਗੁੱਸਾ ਕਰਦਾ ਹੈ, ਖਿਝ ਖਿਝ ਕੇ ਪੈਂਦਾ ਹੈ। ਤੇ ਸਤਿਗੁਰੂ ਜੀ ਅੱਗੇ ਫਿਰ ਕਰਿਆ ਕਰੋ ਅਰਦਾਸ, ਸਤਿਗੁਰੂ ਜੀ ਜੇ ਤੁਹਾਨੂੰ ਪਤਾ ਹੈ ਕਿ ਮੈਂ ਲੜਾਕੂ ਹਾਂ, ਮੈਂ ਝਗੜਾਲੂ ਹਾਂ, ਤੇ ਮੇਰੇ ਤੇ ਕਿਰਪਾ ਕਰ ਦਿਓ, ਮੈਨੂੰ ਠੀਕ ਕਰ ਦਿਓ। ਸਭ ਤੋਂ ਪਹਿਲਾਂ ਤੇ ਇਹ ਗੱਲ ਪਤਾ ਹੋਵੇ ਕਿ ਸੱਚੀ ਮੈਂ ਲੜਾਕੂ ਹਾਂ, ਸੱਚੀ ਮੈਂ ਖਿਝ ਖਿਝ ਪੈਂਦਾ, ਸੱਚੀ ਮੇਰੇ ਅੰਦਰ ਗੁੱਸੇ ਨਾਲ ਭਰਿਆ ਹੋਇਆ। ਸਤਿਗੁਰਾਂ ਨੂੰ ਤੇ ਪਤਾ ਹੈ, ਪਰ ਕਈ ਵਾਰ ਸਾਨੂੰ ਨਹੀਂ ਪਤਾ ਹੁੰਦਾ ਕਿ ਅਸੀਂ ਇਹੋ ਜਿਹੇ ਹਾਂ। ਜਨ ਨਾਨਕ ਬਿਨ ਆਪਾ ਚੀਨੈ, ਮਿਟੇ ਨਾ ਭਰਮ ਕੀ। ਜਦ ਤੱਕ ਅਸੀਂ ਆਪਣੇ ਆਪ ਦੀ ਪੜਚੋਲ ਨਹੀਂ ਕਰਦੇ, ਸਾਡੇ ਅੰਦਰ ਭਰਮ ਦੀ ਕਾਈ ਨਹੀਂ ਮਿਟਦੀ। ਸਭ ਤੋਂ ਪਹਿਲਾਂ ਅਸੀਂ ਇਹ ਪਤਾ ਕਰਨਾ ਵੀ ਮੈਂ ਕੀ ਹਾਂ, ਮੈਂ ਕਿਤੇ ਈਰਖਾਲੂ ਤਾਂ ਨਹੀਂ, ਝਗੜਾਲੂ ਤਾਂ ਨਹੀਂ। ਤੇ ਜੇ ਪਤਾ ਲੱਗ ਗਿਆ, ਫਿਰ ਇਸ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ, ਫਿਰ ਇਹਦੇ ਅੱਗੇ ਅਰਦਾਸ ਕਰ ਦਿਆ ਕਰੋ। ਤੇ ਫਿਰ ਸਤਿਗੁਰਾਂ ਅੱਗੇ ਅਰਦਾਸ ਕੀਤੀ ਤੇ ਸਤਿਗੁਰਾਂ ਪਿੱਛੋਂ ਆਵਾਜ਼ ਮਾਰੀ। ਆਪਾਂ ਕਈ ਵਾਰ ਕਹਿੰਦੇ ਨਾ ਵੀ ਤੇਰਾ ਕੰਮ ਹੋ ਗਿਆ ਹੁਣ, ਹੁਣ ਹੋਰ ਕੀ ਚਾਹੀਦਾ ਤੈਨੂੰ? ਏਦਾਂ ਆਵਾਜ਼ ਮਾਰ ਕੇ ਕਹਿੰਦੇ, ਹੋਰ ਕੀ ਚਾਹੀਦਾ ਤੈਨੂੰ? ਇਸ ਦਾ ਮਤਲਬ ਇਹ ਨਹੀਂ ਸਮਝ ਲੈਣਾ ਵੀ ਕਿਤੇ ਅਰਦਾਸ ਨਹੀਂ ਕਰਨੀ। ਇਸ ਦਾ ਇਹ ਮਤਲਬ ਕਿ ਸਤਿਗੁਰੂ ਜੀ ਕਹਿੰਦੇ ਵੀ ਤੂੰ ਰੱਬ ਅੱਗੇ ਅਰਦਾਸ ਕਰ ਲਈ, ਵਾਹੋ ਵਾਹੋ ਬਾਣੀ ਨਿਰੰਕਾਰ। ਤੇ ਸਤਿਗੁਰਾਂ ਆਵਾਜ਼ ਮਾਰੀ ਭਈ ਕਿਸ ਆਗੇ ਕੀਚੇ ਅਰਦਾਸ, ਕਿਤੇ ਹੋਰ ਅਰਦਾਸਾਂ ਨਾ ਕਰਦਾ ਫਿਰੀਂ। ਕਿਸ ਆਗੇ, ਕਿਤੇ ਹੋਰ ਜਗ੍ਹਾ ਜਗ੍ਹਾ ਤੇ ਜਾ ਕੇ ਮੱਥੇ ਨਹੀਂ ਟੇਕਦੇ ਫਿਰਨਾ। ਅਰਦਾਸ ਕਰਨੀ ਹੈ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਪਰ ਜਨ ਬਣਨਾ ਹੈ, ਉਹਦੇ ਬਣ ਕੇ ਜਦੋਂ ਅਰਦਾਸ ਕਰਾਂਗੇ ਤੇ ਕਦੀ ਬਿਰਥੀ ਨਹੀਂ ਜਾਵੇਗੀ। ਤੁਸੀਂ ਪਿਆਰੀਆਂ ਪਿਆਰੀਆਂ ਸੰਗਤਾਂ, ਜੋ ਪ੍ਰਬੰਧਕ ਵੀਰਾਂ ਨੇ, ਮੈਂ ਇਹਨਾਂ ਦੇ ਚਰਨਾਂ ਤੇ ਨਮਸਕਾਰ ਕਰਦਾ ਵੀ ਇਹਨਾਂ ਨੇ ਸੁਹਾਵਣਾ ਸਮਾਂ ਬਣਾ ਕੇ ਸਾਨੂੰ ਦਿੱਤਾ।
ਬੇਸ਼ੱਕ ਸਾਡੇ ਕੋਲੋਂ ਬਹੁਤ ਦੇਰ ਬਾਅਦ ਤੁਹਾਡੀਆਂ ਸੰਗਤਾਂ ਦੇ ਚਰਨ ਪਰਸਨ ਅਸੀਂ ਪਹੁੰਚੇ ਹਾਂ, ਪਰ ਇੱਥੋਂ ਦੀ ਪ੍ਰਬੰਧਕ ਕਮੇਟੀ ਨੇ ਬਹੁਤ ਵਾਰ ਸਾਡੇ ਨਾਲ ਰਾਬਤਾ ਕਾਇਮ ਕੀਤਾ। ਇੰਡੀਆ ਵਿੱਚ ਰਹਿੰਦੇ ਹਾਂ, ਅੱਜ ਤੋਂ 4 ਸਾਲ ਪਹਿਲਾਂ ਵੀ ਸਾਨੂੰ ਹੁਕਮ ਕੀਤਾ ਸੀ, ਪਰ ਕਿਸੇ ਕਾਰਨ ਕਰਕੇ ਸਾਡੇ ਕੋਲ ਹੀ ਨਹੀਂ ਆਇਆ ਗਿਆ ਸੀ। ਹੁਣ ਵੀ ਇਹਨਾਂ ਵੀਰਾਂ ਨੇ ਸਾਰਿਆਂ ਨੇ ਬੜੇ ਪ੍ਰੇਮ ਨਾਲ ਹੁਕਮ ਕੀਤਾ ਕਿ ਭਾਈ ਸਾਹਿਬ ਜੀ, ਇੱਥੋਂ ਦੀਆਂ ਸੰਗਤਾਂ ਨੂੰ ਕੀਰਤਨ ਸੁਣਾ ਕੇ ਜਾਓ। ਇਹ 5 ਦਿਨ ਤੁਹਾਡੀਆਂ ਸੰਗਤਾਂ ਦੀ ਸੇਵਾ ਕੀਤੀ। ਇੱਕ ਅੱਜ ਦਾ ਦੀਵਾਨ, ਹੁਣ ਇੱਕ ਪ੍ਰਬੰਧਕ ਵੀਰਾਂ ਨੇ ਹੁਕਮ ਕੀਤਾ ਕਿ ਭਾਈ ਸਾਹਿਬ ਜੀ, ਰਾਤ ਨੂੰ ਵੀ ਸੰਗਤਾਂ ਨੂੰ ਕੀਰਤਨ ਸੁਣਾਓ। ਅਸੀਂ ਤੇ ਹੈ ਹੀ ਤੁਹਾਡੇ ਵਾਸਤੇ ਨਾ। ਜਿੱਦਾਂ ਕਈ ਵਾਰ ਕਹਿੰਦੇ ਕੋਈ ਨਿਕੰਮਾ ਬੱਚਾ ਹੋਣਾ ਤੇ ਕਹਿੰਦੇ ਉਹਨੂੰ ਗੁਰਦੁਆਰੇ ਚਾੜ੍ਹ ਆਓ, ਤੇ ਸਾਨੂੰ ਤੇ ਘਰਦਿਆਂ ਨੇ ਚਾੜ੍ਹਿਆ ਹੀ ਗੁਰਦੁਆਰੇ ਆ, ਤੁਹਾਡੇ ਵਾਸਤੇ ਹੀ ਹੈ। ਤੇ ਗੁਰਦੁਆਰੇ ਚੜ੍ਹੇ ਰਹਿੰਦੇ ਆ, ਇੱਥੋਂ ਜਾਣਾ ਵਾ ਤੇ ਕਿਸੇ ਦੂਜੇ ਗੁਰਦੁਆਰੇ, ਤੇ ਤੁਹਾਡੇ ਵਾਸਤੇ ਹੀ ਆ। ਤੇ ਤੁਹਾਡਾ ਵੀ ਫਰਜ਼ ਬਣਦਾ ਹੈ, ਜਦੋਂ ਕੋਈ ਗੁਰੂ ਘਰ ਦਾ ਕੀਰਤਨੀਆ ਆਵੇ, ਉਹਦਾ ਮਾਣ ਸਤਿਕਾਰ, ਉਹਨੂੰ ਪਿਆਰ ਕਰਨਾ, ਕਿਤੇ ਉਹਨੂੰ ਇਹ ਨਾ ਮਹਿਸੂਸ ਹੋਵੇ ਕਿ ਸਤਿਗੁਰੂ ਜੀ, ਮੈਂ ਤੇ ਸੰਗਤਾਂ ਵਾਸਤੇ ਸੇਵਾ ਕਰਦਾ ਤੇ ਤੁਹਾਡੀਆਂ ਸੰਗਤਾਂ ਮੈਨੂੰ ਇਗਨੋਰ ਕਰਦੀਆਂ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੇ। ਜੇ ਗੁਰੂ ਘਰ ਦੇ ਕੀਰਤਨੀਆਂ ਨੇ ਪ੍ਰਮਾਤਮਾ ਨੂੰ ਵੇਖਣਾ ਨਾ, ਤਾਂ ਤੁਹਾਡੇ ਵਿੱਚੋਂ ਵੇਖਣਾ ਹੈ, ਤੁਹਾਡੇ ਵਿੱਚ ਰੱਬ ਨੇ। ਜਦੋਂ ਤੁਸੀਂ ਲਾਈਨਾਂ ਬੰਨ੍ਹ ਕੇ ਇੱਦਾਂ ਸੰਗਤਾਂ ਮੱਥਾ ਟੇਕਣ ਆਉਂਦੀਆਂ ਤੇ ਕੀਰਤਨ ਸੁਣਦੇ ਹੋ ਨਾ, ਤੇ ਅਸੀਂ ਖੁਸ਼ ਹੋ ਜਾਂਦੇ ਹਾਂ ਵੀ ਮੇਰੇ ਸਤਿਗੁਰੂ ਜੀ ਆਪ ਤੁਰੇ ਆ ਰਹੇ ਨੇ, ਮੇਰਾ ਰੱਬ ਤੁਰਿਆ ਆ ਰਿਹਾ, ਮੇਰਾ ਰੱਬ ਬੈਠ ਕੇ ਕੀਰਤਨ ਸੁਣ ਰਿਹਾ। ਤੇ ਰਾਤ ਦੇ ਦੀਵਾਨਾਂ ਵਿੱਚ ਵੀ ਤੁਸੀਂ ਹੁੰਮ ਹੁਮਾ ਕੇ, ਜਿਵੇਂ ਹੁਣ ਲਾਈਨਾਂ ਬੱਝੀਆਂ ਨਾ ਘੰਟੇ ਦੀਆਂ, ਐਵੇਂ ਸ਼ਾਮ ਨੂੰ ਵੀ ਤੁਸੀਂ ਐਵੇਂ ਲਾਈਨਾਂ ਬਣਾ ਕੇ ਇੱਕ ਇੱਕ ਦੋ ਜੀ ਨਾਲ ਲੈ ਕੇ ਆਉਣੇ, ਤਾਂ ਜੋ ਪ੍ਰਬੰਧਕ ਵੀਰਾਂ ਦਾ ਉਪਰਾਲਾ ਹੈ। ਇਹ ਕਹਿਣਾ ਸੌਖਾ ਹੀ ਹੋ ਜਾਂਦਾ ਵੀ ਕਈ ਵਾਰ ਜਥੇ ਬੁਲਾਉਣਾ, ਪਰ ਬੜਾ ਔਖਾ ਜਿਹਾ ਕੰਮ ਹੁੰਦਾ, ਕਿਉਂਕਿ ਜਿਹੜੇ ਜਥਿਆਂ ਨੂੰ ਤੁਹਾਡੇ ਤੱਕ ਪਹੁੰਚਾਉਂਦੇ ਨੇ, ਸੰਗਤਾਂ ਪਿਆਰ ਕਰਦੀਆਂ ਨੇ, ਕਈ ਵਾਰ ਉਹ ਬਿਜੀ ਹੁੰਦੇ ਨੇ, ਤੇ ਬੜੇ ਪ੍ਰੇਮ ਨਾਲ ਉਹਨਾਂ ਨੂੰ ਬੜਾ ਨਿੱਕਾ ਜਿਹਾ ਸੱਦਰ ਪੱਤਰ ਭੇਜ ਕੇ ਤੁਹਾਡੀਆਂ ਸੰਗਤਾਂ ਦੇ ਦਰਸ਼ਨ ਕਰਾਉਂਦੇ। ਇਹ 5 ਦਿਨਾਂ ਵਿੱਚ ਤੁਹਾਡੇ ਵਿੱਚ ਵਿਚਰਦਿਆਂ ਸਾਡੇ ਕੋਲੋਂ ਕੋਈ ਚੱਲਦਿਆਂ ਫਿਰਦਿਆਂ ਗਲਤੀ ਹੋ ਗਈ, ਕੋਈ ਬੋਲਦਿਆਂ ਗਲਤੀ ਹੋ ਗਈ ਹੋਵੇ, ਕੀਰਤਨ ਕਰਦਿਆਂ ਗਲਤੀ ਹੋ ਗਈ ਹੋਵੇ, ਤੁਸੀਂ ਸੰਗਤਾਂ ਨੇ ਮਾਫ ਕਰ ਦੇਣਾ। ਤੇ ਇਹਨਾਂ 4 ਦਿਨਾਂ ਵਿੱਚ ਬਹੁਤ ਸਾਰੀਆਂ ਸੰਗਤਾਂ ਨੇ ਕੀਰਤਨ ਸਤਿਕਾਰ ਵਜੋਂ ਤੁਸੀਂ ਮਾਇਆ ਜਿਹੜੀ ਭੇਟ ਕਰਦੇ ਹੋ, ਤੇ ਅਸੀਂ ਕਹਿੰਦੇ ਹੁੰਦੇ ਵੀ ਇਹ ਸਾਡੇ ਪਰਿਵਾਰ ਲਈ ਹੈ। ਤੇ ਜਦੋਂ ਤੁਸੀਂ ਪ੍ਰੇਮ ਨਾਲ ਦਿੰਦੇ ਹੋ ਤੇ ਅਸੀਂ ਇਹਦੇ ਨਾਲ ਆਟਾ ਵੀ ਸਾਡੇ ਘਰਾਂ ਦਾ ਆਉਂਦਾ ਹੈ, ਦੁੱਧ ਵੀ ਇਹਦੇ ਵਿੱਚੋਂ ਆਉਂਦਾ ਹੈ, ਸਾਡੇ ਬੱਚਿਆਂ ਦੇ ਮੁਖ ਵਿੱਚ ਵੀ ਇਹਦੋਂ ਪਿੱਛੋਂ ਪੈਂਦਾ ਹੈ, ਤੇ ਸਾਡੇ ਵਾਸਤੇ ਇਹ ਅੰਮ੍ਰਿਤ ਹੀ ਬਣ ਜਾਂਦਾ ਹੈ। ਜਦੋਂ ਤੁਸੀਂ ਇਸ ਸਤਿਕਾਰ ਵਜੋਂ ਮਾਇਆ ਦਿੰਦੇ ਹੋ, ਇਹ ਗੁਰੂ ਘਰ ਦੇ ਕੀਰਤਨੀਏ ਵਾਸਤੇ ਇੱਕ ਅੰਮ੍ਰਿਤ ਰੂਪੀ ਹੈ, ਅੰਮ੍ਰਿਤ ਬਣ ਜਾਂਦਾ ਹੈ। ਇਹਨਾਂ 4 ਦਿਨਾਂ ਵਿੱਚ ਬਹੁਤ ਸਾਰੀਆਂ ਸੰਗਤਾਂ ਨੇ ਘਰਾਂ ਵਿੱਚ ਵੀ ਬੁਲਾ ਕੇ ਜਲ ਪਾਣੀ, ਲੰਗਰ ਪਾਣੀ ਦੀ ਸੇਵਾ ਕੀਤੀ। ਸਤਿਗੁਰੂ ਜੀ ਕਿਰਪਾ ਕਰੇ ਤੁਹਾਡੇ ਕੀਰਤਨੀਆਂ ਨੂੰ।
ਸੰਗਤਾਂ ਨੇ ਬੜੇ ਪ੍ਰੇਮ ਨਾਲ ਪ੍ਰਸ਼ਾਦਾ ਛਕਾਇਆ। ਸਤਿਗੁਰੂ ਜੀ ਸਾਰਿਆਂ ਦੇ ਘਰਾਂ ਵਿੱਚ ਸੁੱਖ ਸ਼ਾਂਤੀ ਬਖਸ਼ੇ। ਮੈਂ ਅਰਦਾਸ ਕਰਾਂਗਾ ਕਿ ਜਿਸ ਪਰਿਵਾਰ ਨੇ, ਮੇਰੇ ਸਤਿਕਾਰਯੋਗ ਵੀਰ ਬਲਰਾਜ ਸਿੰਘ ਜੀ ਨੇ 5 ਦਿਨ ਆਪਣੇ ਘਰ ਵਿੱਚ ਸਾਨੂੰ ਰੱਖ ਕੇ ਤੇ 5 ਦਿਨ ਇੱਥੇ ਗੁਰੂ ਦੀਆਂ ਸੰਗਤਾਂ ਦੀ ਆਪਣੇ ਘੋੜੇ ਦੇ ਨਾਲ ਆਪਣੇ ਬੱਚਿਆਂ ਨੂੰ ਸੇਵਾ ਵਿੱਚ ਲਾ ਕੇ ਪ੍ਰਬੰਧਕ ਵੀਰਾਂ ਨੂੰ ਸਹਿਯੋਗ ਕੀਤਾ ਤੇ ਸਾਨੂੰ ਅੰਮ੍ਰਿਤ ਵੇਲੇ ਜਲ ਪਾਣੀ ਛਕਾ ਕੇ, ਪਰੌਂਠੇ ਛਕਾ ਕੇ, ਐਨਰਜੀ ਦੇ ਕੇ ਤੇ ਤੁਹਾਡੀਆਂ ਸੰਗਤਾਂ ਵਿੱਚ ਬੈਠ ਕੇ ਕੀਰਤਨ ਕੀਤਾ। ਸਤਿਗੁਰੂ ਜੀ ਉਹਨਾਂ ਭੈਣਾਂ ਨੂੰ ਤੰਦਰੁਸਤੀਆਂ ਬਖਸ਼ਿਓ ਜਿਨ੍ਹਾਂ ਤੁਹਾਡੇ ਕੀਰਤਨੀਆਂ ਦੀ ਸੇਵਾ ਕੀਤੀ ਔਰ ਪ੍ਰਬੰਧਕਾਂ ਵੀਰਾਂ ਦੇ ਨਾਲ ਸਹਿਯੋਗ ਕੀਤਾ। ਤੇ ਤਿਲ ਫੁੱਲ ਜਿਹੜਾ ਵੀ ਤੁਸੀਂ ਲੈ ਕੇ ਆਉਂਦੇ ਹੋ, ਸਤਿਗੁਰੂ ਜੀ ਸਾਰਿਆਂ ਦੀ ਹਾਜ਼ਰੀ ਤੁਸੀਂ ਪ੍ਰਵਾਨ ਕਰਿਓ ਤੇ ਦਰ ਪ੍ਰਵਾਨ ਕਰਿਓ, ਸਾਰਿਆਂ ਦੇ ਕਾਰੋਬਾਰ ਵਿੱਚ ਵਾਧੇ ਪਾਇਓ। ਆਓ ਇੱਕ ਦੋ ਸ਼ਬਦਾਂ ਦਾ ਹੋਰ ਕੀਰਤਨ ਕਰਾਂਗੇ।